ਗੁਰਦਾਸਪੁਰ ਦੇ ਵਿੱਚ ਹੜ੍ਹਾਂ ਨੇ ਕਾਫੀ ਮਾਰ ਕੀਤੀ ਹੈ। ਅਸੀਂ ਖੜ੍ਹੇ ਹਾਂ ਫਰੀਦਪੁਰ। ਗੁਰ- ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਵਿਖਾਵੇ ਉਹਨਾਂ ਦੇ ਘਰ ਦੀਆਂ। ਇਹ ਮੌਕੇ ਤੇ ਇਹ ਜਦੋਂ ਤ- ਇਹ ਇਹਨਾਂ ਦੇ ਜਦੋਂ ਇੱਥੋਂ ਧੂਸੀ ਟੁੱਟੀ ਹੈ, ਇਹਨਾਂ ਤੋਂ ਸਿਰਫ ਇੱਥੋਂ ਸੌ ਮੀਟਰ ਦੂਰ ਜਿਹੜੀ ਹੈ ਧੂਸੀ ਇੱਥੋਂ। ਇਹ ਕੈਮਰਾਮੈਨ ਨੂੰ ਕਹਾਂਗਾ ਵਿਖਾਈ ਅ, ਜਾਵੇ ਧੂਸੀ ਜਿਹੜੀ ਹੈ ਇੱਥੋਂ ਇਹਨਾਂ ਦੇ ਘਰ ਤੋਂ ਕਰੀਬ ਸੌ ਮੀਟਰ ਦੂਰ ਆ। ਇਹ ਧੂਸੀ ਜਿਹੜੀ ਟੁੱਟੀ ਸੀ, ਇਹ ਧੂਸੀ ਅ, ਜਿਹੜਾ ਹੁਣ ਬੰਨ ਜਿਹੜਾ ਬੰਨਣ ਦਾ ਕੰਮ ਜਿਹੜਾ ਅਜੇ ਵੀ ਜਿਹੜਾ ਗਲੋਬਲ ਫਾਊਂਡੇਸ਼ਨ ਆ ਜਿਹੜੀ ਉਹਨਾਂ ਨੇ ਲਿਆ ਹੋਇਆ, ਉਹਨਾਂ ਨੇ ਜੁੰਮਾ ਲਿਆ ਹੋਇਆ, ਉਹ ਬਣਾ ਰਿਹਾ। ਉਹਦੇ ਦੌਰਾਨ ਉਹ ਅ, ਕੈਮਰਾਮੈਨ ਨੂੰ ਕਹਾਂਗਾ ਕਿ ਇਹ ਘਰ ਵਿਖਾਵੇ ਆ ਘਰ ਦੀਆਂ ਤਸਵੀਰਾਂ। ਇਹ ਘਰ ਜਦੋਂ ਪਾਣੀ ਆਇਆ, ਇਹ ਸਭ ਤੋਂ ਪਹਿਲੇ ਪਾਣੀ ਜਿਹੜਾ ਇਸ ਘਰਾਂ ਦੇ ਵਿੱਚ ਜਿਹੜਾ ਉਹ ਵੜਿਆ ਤੇ ਉਹ ਪਹਿਲੇ ਐਂਟਰੀ ਕੀਤੀ ਉਹਨੂੰ, ਅ, ਜਿਹੜਾ ਆਪਣੀ ਲਪੇਟ ਦੇ ਵਿੱਚ ਇਹ ਘਰ ਲਏ ਨੇ। ਹਾਂਜੀ, ਉਹ ਕ- ਅ, ਕਿੱਦਾਂ ਦਾ ਉਹ ਟਾਈਮ ਸੀ ਜਦੋਂ ਪਾਣੀ ਆਇਆ, ਤੁਸੀਂ ਕਿੱਥੇ ਸੀ ਉਦੋਂ?
ਸਾਰਾ ਅਸੀਂ ਤੁਸੀਂ ਤੇ ਹੀ, ਸਾਨੂੰ ਪਾਣੀ ਨੇ ਮੌਕਾ ਨਹੀਂ ਦਿੱਤਾ ਇੱਥੇ, ਮਤਲਬ ਕਿ ਸਾਨੂੰ ਸਮਾਨ ਇੱਕ ਵੀ ਨਹੀਂ ਸਾਡਾ ਨਿਕਲਿਆ ਬਾਹਰ, ਸਭ ਰਫਾ ਦਫਾ ਹੋ ਗਿਆ ਸਮਾਨ।
ਕਿੰਨੇ ਵਜੇ ਦਾ ਟਾਈਮ ਸੀ ਜਦੋਂ ਪਾਣੀ ਆਇਆ?
ਇਹ ਪਾਣੀ ਆ ਗਿਆ ਜੀ ਇੱਥੇ ਸਾਡੇ ਕੋਲ ਛੇ ਵਜੇ। ਇੱਥੋਂ ਪਾਣੀ ਆਇਆ, ਟਾਂਡੇ ਦੀ ਮਾਰ ਪਈ ਆ, ਤੁਸੀਂ ਉੱਥੋਂ ਟੁੱਟੀ। ਉਹਦੇ ਬਾਅਦ ਚ ਗਿਆਰਾਂ ਵਜੇ ਸਾਡੇ ਆ ਬੰਨ ਟੁੱਟ ਗਿਆ। ਇੱਥੇ ਇੰਨਾ ਕੁ ਪਾਣੀ ਚੜ ਗਿਆ ਵੀ ਸਾਨੂੰ ਆਪਣਾ ਆਪ ਬਚਾਉਣਾ ਬਹੁਤ ਮੁਸ਼ਕਲ ਹੋ ਗਿਆ।
ਫਿਰ ਕਿੱਦਾਂ ਬਚਾਇਆ?
ਅਸੀਂ ਆ ਕੇ ਤੁਸੀਂ ਤੇ ਚੜ ਗਏ। ਤੁਸੀਂ ਤੇ ਵੀ ਪਾਣੀ ਬਹੁਤਾ ਨਹੀਂ ਤੇ ਫੁੱਟ ਫੁੱਟ ਤਾਂ ਹੀ ਤੁਸੀਂ ਤੋਂ ਬੰਨ ਤੋਂ। ਤੇ ਆ ਕੇ ਤੀ- ਦੂਜੇ ਦਿਨ ਗਰੋਵਰ ਵਾਲੇ ਆ ਗਏ ਆਪਣੇ, ਉਹਨਾਂ ਨੇ ਦੇਖਿਆ ਸਾਡਾ ਹਾਲਤ। ਉਹਨਾਂ ਨੇ ਸਾਡੇ ਵਾਸਤੇ ਮਤਲਬ ਕਿ ਚਾਹ ਪਾਣੀ, ਕਿੰਨੇ ਦਿਨ, ਦੋ ਤਿੰਨ ਦਿਨ ਤੇ ਕੁਛ ਵੀ ਨਹੀਂ ਖਾਧੇ ਦਾ ਕਿਸੇ ਨੇ ਵੀ।
ਹਾਂ।
ਇੱਥੇ ਚੌਵੀ ਪੰਜੀ ਘਰ ਆ ਤੇ ਉਹਨਾਂ ਦੀ ਬਹੁਤ ਦੁਰਦਸ਼ਾ ਕੀਤੀ ਪਾਣੀ ਨਾਲ, ਬਹੁਤ ਮਾੜਾ ਹਾਲ ਹੋ ਗਿਆ ਜੀ ਜਿਹੜਾ ਮਤਲਬ ਕਿ।
ਸੇਵਾ ਕੀਤੀ ਤੁਹਾਡੀ ਗਲੋਬਲ ਫਾਊਂਡੇਸ਼ਨ ਨੇ?
ਹਾਂਜੀ, ਪੂਰੀ ਸਾਡੀ ਸੇਵਾ ਕੀਤੀ।
ਸਿੱਧੀ ਗੱਲ ਮੁਕਾ।
ਹਾਂਜੀ ਹਾਂਜੀ, ਪੂਰੀ ਸੇ- ਪੂਰੀ ਸੇਵਾ ਕੀਤੀ, ਅਜੇ ਤੱਕ ਵੀ ਕਰੇ ਕਰਦੇ ਆ ਜਿੱਥੇ ਜਿੱਥੇ ਵੀ ਮਤਲਬ ਕਿ।
ਪੂਰਾ ਪੂ- ਹਾਂ ਤੇ ਆ ਹੁਣ ਆਹ ਘਰ ਵੀ ਜਿਹੜਾ ਬਣਾ ਕੇ ਆ ਘਰ ਜਿਹੜਾ ਹੁਣ ਕੌਣ ਬਣਾ ਕੇ ਦੇ ਰਿਹਾ?
ਕੋਈ ਨਹੀਂ ਆਇਆ। ਹਾਂਜੀ, ਉਹ ਬਣਾਉਂਦੇ ਨੇ ਜੀ ਗਲੋਬਲ ਵਾਲੇ।
ਉਹਨਾਂ ਕਿਹਾ ਅਸੀਂ ਬਣਾ ਕੇ ਦਾਂਗੇ?
ਹਾਂਜੀ, ਉਹ ਕਹਿੰਦੇ ਵੀ ਅਸੀਂ ਬਣਾ ਕੇ ਦਾਂਗੇ, ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ। ਸਾਨੂੰ ਬਹੁਤ ਮਤਲਬ ਕਿ ਉਹਨੇ ਸਹਾਰਾ ਕੀਤਾ ਸਾਡਾ।
ਹੁਣ ਇੱਥੇ ਰਾਸ਼ਨ ਰੂਸ਼ਨ ਸਾਰਾ ਕੁਝ ਲਿਆ?
ਹਾਂਜੀ, ਸਭ ਕੁਝ ਮਤਲਬ ਕਿ ਉਹਨਾਂ ਨੇ ਲਿਆਂਦਾ ਸਾਡੇ ਵਾਸਤੇ, ਬਹੁਤ ਸਾਡੀ ਉਹਨਾਂ ਨੇ ਹਿਫਾਜ਼ਤ ਕੀਤੀ ਤੇ ਤਾਂ ਹੀ ਅਸੀਂ ਮਾੜਾ ਮੋਟਾ ਫਿਰਨ ਤੋਂ ਲੱਗੇ ਹਾਂ।
ਕਿੰਨੇ ਜੀ ਤੁਸੀਂ ਘਰ ਦੇ ਇੱਥੇ?
ਹਾਂਜੀ, ਦੋ ਮੇਰੇ ਬੇਟੇ ਆ ਤੇ ਇੱਕ ਮੀਆਂ ਬੀਬੀ।
ਆ ਆ ਮਤਲਬ ਇੱਕੋ ਐ ਛੋਟੇ ਜਿਹੇ ਘਰ ਚ ਰਹਿੰਦੇ ਸੀ ਤੁਸੀਂ?
ਹਾਂਜੀ ਹਾਂਜੀ।
ਇਹ ਦ- ਇਹ ਦੋ ਤੁਹਾਡੇ ਬੇਟੇ ਤੇ ਨਾਲ ਤੁ- ਤੁਸੀਂ ਤੇ ਤੁਹਾਡੇ ਮਿਸਿਸ, ਚਾਰ ਜਣੇ।
ਹਾਂਜੀ। ਹਾਂਜੀ ਨਹੀਂ ਨਹੀਂ, ਇੱਕ ਤੇ ਆਇਆ ਬੇਟਾ ਤੇ।
ਉਹ ਵਿਆਹੇ ਬੇਟੇ ਤੁਹਾਡੇ? ਅੱਛਾ, ਬੇਟੇ ਛੋਟੇ ਆ ਜੀ।
ਹਾਂਜੀ ਹਾਂਜੀ।
ਤੇ ਚਲੋ ਇਹ ਹੁਣ ਹਨ- ਹਾਂ।
ਗਿਆਰਵੀਂ ਚ ਆ ਪੜਦਾ ਤੇ ਪਲੱਸ ਟੂ ਕਰ ਲਈ ਹੈ ਵੱਡੇ ਨੇ।
ਠੀਕ ਆ। ਇਹ ਹੁਣ ਗਲੋਬਲ ਵਾਲੇ ਕਹਿੰਦੇ ਅਸੀਂ ਦਵਾਂਗੇ ਬਣਾ ਕੇ।
ਹਾਂਜੀ।
ਇਹ ਉਹ ਬਣਾ ਕੇ ਦੇਣ ਦੇ ਨੇ ਤੇ ਇਹ ਤੁਸੀਂ ਲੱਗੇ ਤੁਸੀਂ ਆਪ ਹੋ?
ਹਾਂਜੀ।
ਸਰ, ਮੈਂ ਇੱਥੇ ਸਾਰਾ ਹੀ ਮਲਬਾ ਹੀ ਥੱਲੇ ਡਿੱਗ ਗਿਆ ਤਾਂ ਮੈਂ ਥੋੜ੍ਹਾ ਬਹੁਤਾ ਅਸੀਂ ਵੀ ਹੱਲਾ ਮਾਰਨੇ ਉਹਨਾਂ ਨਾਲ, ਉਹਨਾਂ ਨੇ ਵੀ ਬਹੁਤ ਸਾਡੇ ਨਾਲ ਜ਼ੋਰ ਲਾਇਆ ਵੀ ਮੈਂ।
ਉਹ ਕੀ ਕਰਾਉਣ ਡਿਆ ਹੁਣ ਇੱਥੇ?
ਹਾਂਜੀ, ਇਹ ਮਿਸਤਰੀ ਲੱਗਣਾ ਵੀ ਸਾਨੂੰ ਦਿਹਾੜੀ 'ਤੇ, ਫਿਰ ਉਹਨਾਂ ਨੇ ਕਹਿੰਦੇ ਤੁਹਾਨੂੰ ਦਿਹਾੜੀ ਵੀ ਦਾਂਗੇ, ਤੁਸੀਂ ਇਹ ਕਰੋ ਆਪਣਾ ਮਲਬਾ ਸਾਰਾ, ਅਤੇ ਕੋਈ ਹੈ ਬੰਦੇ ਦੋ ਤਿੰਨ ਦਿਹਾੜੀ 'ਤੇ ਵੀ ਲਾਏ ਆ ਸਾਡੇ ਨਾਲ।
ਅੱਛਾ, ਇਹ ਬੰਦੇ ਉਹਨਾਂ ਲਾਏ ਦੇ ਨਾਲ ਤੁਹਾਨੂੰ ਦਿਹਾੜੀ ਵੀ ਉਹਨਾਂ ਕਿਹਾ ਵੀ ਅਸੀਂ ਦਿਹਾੜੀ ਵੀ ਦੇ ਦਾਂਗੇ ਨਾਲ ਸ਼ਾਮ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਰਾਸ਼ਨ ਰੂਸ਼ਨ ਹੁਣ ਕਿੱਥੇ ਬਣਾਉਂਦੇ ਹੋ?
ਰਾਸ਼ਨ ਹਾਂਜੀ ਸਭ ਉਹਨਾਂ ਨੇ ਦਿੱਤੀਆਂ ਸੀ, ਸਾਰੀਆਂ ਤਰਪਾਲਾਂ ਵੀ ਉਹਨਾਂ ਨੇ ਦਿੱਤੀਆਂ, ਜੋ ਸਾਡੇ ਕੋਲ ਚੀਜ਼ ਹੈ ਨਹੀਂ ਸੀ, ਬਿਸਤਰਿਆਂ ਤੱਕ ਵੀ ਉਹਨਾਂ ਨੇ, ਕੰਬਲਾਂ ਤੱਕ ਪਹੁੰਚਾਇਆ ਸਾਨੂੰ।
ਤਰਪਾਲਾਂ ਤਰਪੂਲਾਂ ਸਾਰੀਆਂ ਦ- ਉਹਨਾਂ ਦਿੱਤੀਆਂ। ਕਿੰਨੇ ਘਰ ਇੱਥੇ?
ਇੱਥੇ ਜੀ ਅਠਾਰਾਂ ਉੱਨੀ ਘਰ ਆ ਜੀ। ਹਾਂਜੀ।
ਤੇ ਇੱਥੇ ਕਿਹੜਾ ਕਿਹੜਾ ਤੁਹਾਡੇ ਕੋਲ ਮਤਲਬ ਲੋਕੀ ਪਹੁੰਚੇ ਇੱਥੇ?
ਸਾਰੇ ਸਿਵਲ ਬਹੁਤ ਨੌਜਵਾਨ ਪਹੁੰਚੇ ਆ, ਇੰਨੇ ਕੁ ਮਤਲਬ ਕਿ ਉਹਨਾਂ ਨੇ ਸੇਵਾ ਕੀਤੀ ਨੌਜਵਾਨਾਂ ਨੇ ਬਹੁਤ ਤੋਂ ਵੱਧ। ਕਈ ਚੀਜ਼ਾਂ ਜਿਹੜੀਆਂ ਉਹਨਾਂ ਨੇ ਬਾਹਰ ਕੱਢੀਆਂ ਵੀ ਜਿਹੜੀਆਂ ਬਚ ਗਈਆਂ, ਜਿਹੜੀਆਂ ਮਤਲਬ ਕਿ ਟੁੱਟ ਭੱਜ ਜੋ ਵੀ ਉਹਨਾਂ ਨੇ ਕੱਢੀ ਸਾਡੀ।
ਹੁਣ ਖੁਸ਼ ਹੋ?
ਹਾਂਜੀ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਹੁਤ।
ਕੀ ਕੀ ਕਿਹਾ ਹੋਣਾ ਵੀ ਕੀ ਕੀ ਬਣਾ ਕੇ ਦਾਂਗੇ?
ਉਹਨਾਂ ਨੇ ਕਿਹਾ ਵੀ ਤੁਹਾਨੂੰ ਇੱਕ ਕਮਰਾ ਬਣਾ ਦਿਆਂਗੇ ਅਤੇ ਇੱਕ ਲੈਟਰਨ ਬਾਥਰੂਮ ਬਣਾ ਦਿਆਂਗੇ ਅਤੇ ਰਸੋਈ ਬਣਾ ਦਿਆਂਗੇ, ਪਲਸਤਰ ਕਰਕੇ ਐਨ ਲੈਂਟਰ ਲੂੰਟਰ ਪਾ ਕੇ ਫਸਟ ਕਲਾਸ ਕਰਕੇ ਅਤੇ ਤੁਹਾਨੂੰ ਦੇਵਾਂਗੇ।
ਹਾਂ ਹਾਂ ਉਹ ਜਾ ਤੇ ਖੋ ਖੁਸ਼ ਹੋ ਹੁਣ?
ਹਾਂਜੀ। ਹਾਂਜੀ, ਅਸੀਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ ਅਸੀਂ। ਹਾਂਜੀ, ਬਹੁਤ ਖੁਸ਼ ਹਾਂ।
ਨਹੀਂ, ਕ ਕ- ਕਾਹਦੀ ਖੁਸ਼ੀ ਹੈ ਵੀ ਖੁਸ਼ ਕਿਉਂ ਹੋ? ਤੁਹਾਡਾ ਤੇ ਮਕਾਨ।
ਖੁਸ਼ ਆ ਵੀ ਸਾਡੇ ਕੋਲੋਂ ਬਣਨਾ ਹੀ ਨਹੀਂ ਸੀ, ਸਭ ਦਾ ਸਾਡੇ ਕੋਲ ਬਣਨਾ ਹੀ ਨਹੀਂ ਸੀ। ਜ਼ਿੰਦਗੀ 'ਚ ਮਤਲਬ ਕਿ ਇਹ ਕਈ ਸਮੇਂ ਲੰਘ ਜਾਣੇ ਸੀ, ਇਹ ਬਣ ਹੀ ਨਹੀਂ ਸਕਦਾ ਜਿੱਦਾਂ ਦਾ ਸਿਸਟਮ ਹੋ ਗਿਆ। ਸਾਡੇ ਕੋਲ ਤਾਂ ਆਪਣੇ ਦਿਹਾੜੀ ਦੇ ਮਜ਼ਦੂਰ ਬੰਦੇ ਆ, ਸਾਡੇ ਕੋਲ ਤਾਂ ਮਤਲਬ ਕਿ ਦਿਹਾੜੀ ਵੀ ਮਹੀਨੇ 'ਚ ਚਾਰ ਪੰਜ ਲੱਗਣੀਆਂ, ਦਸ ਲੱਗਣੀਆਂ, ਮੁੜ ਕੇ ਉਹ ਵੀ ਮਤਲਬ ਕਿ ਆਪਣੇ ਬੱਚਿਆਂ ਦਾ ਵੀ ਨਹੀਂ ਖਰਚਾ ਸਾਡੇ ਕੋਲ ਤਾਂ ਪੂਰਾ ਹੁੰਦਾ, ਅਤੇ ਇਹ ਕਿੱਥੋਂ ਬਣਨੇ। ਅਸੀਂ ਤਾਂ ਹਾਂਜੀ, ਦਿਹਾੜੀ ਧੱਪਾ ਕਰੀਦਾ, ਮਜ਼ਦੂਰੀ ਕਰੀਦਾ, ਉਹ ਵੀ ਮਿਲ ਗਈ ਤਾਂ ਲਾ ਲਈ, ਨਹੀਂ ਮਿਲੀ ਤਾਂ ਫਿਰ ਕੀ ਕਰਨਾ ਵਾ ਆ ਕੇ।
ਤੇ ਤੁਸੀਂ ਕੀ ਕਰਦੇ, ਕੰਮ ਕੀ ਕਰਦੇ? ਅੱਛਾ, ਹੁਣ ਮੈਨੂੰ ਇਹ ਦੱਸ, ਚੱਲ ਠੀਕ ਆ, ਤੂੰ ਉਹ ਕਰਦਾ ਸੀ ਤੇ ਮਤਲਬ ਹੋ ਕੇ ਹੁਣ ਤਾਂ ਕਿਸੇ ਚੀਜ਼ ਦੀ ਕੋਈ ਕਮੀ ਹੈਗੀ ਆ?
ਹਾਂਜੀ। ਕਮੀ ਇਹੋ ਹੀ ਆ ਸਾਨੂੰ ਹੁਣ ਵੀ ਸਾਡੇ ਆ ਕਮਰੇ ਉਹਨਾਂ ਨੇ ਪਾ ਦੇਣੇ ਆ, ਅਤੇ ਜੇ ਪਾ ਕੇ ਅਤੇ ਐਨ ਕਰ ਦੇਣਗੇ ਠੀਕ ਅਤੇ ਅਸੀਂ ਆ ਜਾਂਗੇ ਅੰਦਰ। ਅਤੇ ਜੇ ਮਤਲਬ ਕਿ ਇੱਦਾਂ ਉਹਨਾਂ ਨੇ ਮੈਨੂੰ ਸਾਨੂੰ ਤਾਂ ਪੂਰਾ ਦਿਲਾਸਾ ਦਿੱਤਾ ਵੀ ਤੁਸੀਂ ਕੋਈ ਟੈਨਸ਼ਨ ਨਹੀਂ ਲੈਣੀ।
ਇਹ ਕਮੀ ਆ?
ਹਾਂਜੀ, ਕੋਈ ਕਮੀ ਨਹੀਂ ਕਹਿੰਦੇ ਵੀ ਆਏਗੀ, ਸਭ ਤੁਹਾਡੀਆਂ ਦੂਰ ਕਰਾਂਗੇ ਅਸੀਂ ਕਮੀਆਂ।
ਕੋਈ ਆਫਰ ਦਿੱਤੀ ਹੋਣਾ ਹੋਰ ਵੀ ਜਾਂ ਕਿਤੇ ਹੋਰ ਬਣਾ ਦਿੰਦੇ ਆ, ਕੱਲ੍ਹ ਨੂੰ ਫੇਰ ਨਾ ਟੁੱਟ ਜੇ, ਕੋਈ ਇੱਦਾਂ ਦੀ?
ਨਹੀਂ, ਆਫਰ ਆਫਰ ਸਾਨੂੰ ਨਹੀਂ, ਮਤਲਬ ਕਿ ਇੰਨੀ ਕੁ ਆਫਰ ਨਹੀਂ ਹੈ ਦਿੱਤੀ ਸਾਨੂੰ। ਇਹੋ ਕਿਹਾ ਵੀ ਤੁਸੀਂ ਇਹ ਟੈਨਸ਼ਨ ਨਹੀਂ ਲੈਣੀ, ਅਸੀਂ ਤੁਹਾਡੇ ਨਾਲ ਆ, ਤੁਹਾਡਾ ਸਭ ਕੁਝ ਇੱਥੇ ਬਣਾ ਕੇ ਜਾਵਾਂਗੇ, ਤੁਹਾਨੂੰ ਅੰਦਰ ਵਾੜ ਕੇ ਜਾਵਾਂਗੇ।
ਉਹ ਉਹਨਾਂ ਦੇ ਬੰਦੇ ਇੱਥੇ ਬੈਠੇ ਦੇ ਆ?
ਹਾਂਜੀ, ਇਹ ਇੱਥੇ ਆਉਂਦੇ ਆ, ਆਹ ਆਉਂਦੇ ਇੱਥੇ ਆਏ ਦੇ ਆ, ਜਿਹੜੇ ਆ ਬੰਨ ਬੰਨੇ ਕਰਦੇ ਆ, ਉਹਨਾਂ ਦੇ ਬੰਦੇ ਆ ਜੀ।
ਹਾਂਜੀ।
ਤੇ ਸ਼ਾਮ ਨੂੰ ਜਿੱਦਾਂ ਦਿਹਾੜੀ ਤੁਹਾਨੂੰ ਤੂੰ ਕਹਿੰਦਾ ਤੁਹਾਨੂੰ ਦਿਹਾੜੀ ਦੇ ਦਿੰਦੇ ਆ?
ਹਾਂਜੀ ਹਾਂਜੀ, ਦਿਹਾੜੀ ਉਹਨਾਂ ਨੇ ਅੱਜ ਹੀ ਅਸੀਂ ਲੱਗੇ ਹਾਂ ਅਤੇ ਦੂਜੇ ਦਿਨ ਕਹਿੰਦੇ ਪੈਸੇ ਲੈ ਲਓ।
ਮਤਲਬ ਦੇ ਦਿੰਦੇ ਆ ਬੰਦੇ ਉਹ ਆ ਕੇ ਦਿਹਾੜੀ, ਤੇ ਉਹ ਆਪਣੀ ਹੱਥੀਂ ਕੰਮ ਕਰਾਉਣ ਦੇ ਆ।
ਹਾਂਜੀ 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 ਹਾਂਜੀ, ਆਪਣੇ ਹੱਥੀਂ ਕੰਮ ਕਰਾਇਆ ਕਰਦੇ ਆ। ਜੋ ਵੀ ਸਮਾਨ ਕੱਢਿਆ ਸੀ, ਸਾਨੂੰ ਇੱਕ ਵਾਰੀ ਵੀ ਨਹੀਂ ਉਹਨਾਂ ਨੇ ਹੱਥ ਲਾਉਣ ਦਿੱਤਾ। ਸਾਨੂੰ ਕਹਿੰਦੇ ਪਰੇ ਹੋ ਕੇ ਬੈਠ ਜਾਓ, ਆਰਾਮ ਕਰੋ ਤੁਸੀਂ, ਅਸੀਂ ਆਪ ਹੀ ਕਰ ਦਿੰਦੇ ਹਾਂ। ਉਹਨਾਂ ਨੇ ਸਾਰਾ ਸਮਾਨ ਹੀ ਉਹਨਾਂ ਨੇ ਇੱਥੋਂ ਲੈ ਕੇ ਜੜ ਤੱਕ ਕੱਢਿਆ।
ਤੇ ਜੇ ਸਿੱਧੇ ਪੈਸੇ ਦੇ ਦਿੰਦੇ ਤੇ?
ਪੈਸੇ ਸਾਰੇ ਪੈਸੇ ਦੇਣ ਦੇ ਤੇ ਮਤਲਬ ਕਿ ਕਿੱਥੇ ਸਾਡੇ ਕੋਲੋਂ ਇਹ ਕੰਮ ਫੇਰ ਵੀ ਨਹੀਂ ਹੋਣਾ। ਉਹਨਾਂ ਦਾ ਕੰਮ ਆ ਜਿਹੜਾ ਉਹਨਾਂ ਨੇ ਕਰਨਾ। ਪੈਸੇ ਤੇ ਮਤਲਬ ਕਿ ਸਾਨੂੰ ਇਹ ਕਿਸੇ ਨੇ ਰੇਤਾ ਬਜਰੀ ਵੱਲ ਨਹੀਂ ਕਿਤੋਂ ਮਿਲਦਾ, ਉਹਨਾਂ ਨੇ ਲਿਆ।
ਨਹੀਂ ਚਲੋ ਜੇ ਪੈਸੇ ਮਤਲਬ ਦੇ ਹੀ ਦਿੰਦੇ ਰੁਪਈਆ ਦਸ ਵੀਹ ਲੱਖ।
ਨਹੀਂ, ਉਹਨਾਂ ਮਤਲਬ ਕਿ ਆਇਆ ਵੀ ਅਸੀਂ ਆਖਿਆ ਵੀ ਤੁਸੀਂ ਸਾਨੂੰ ਕਮਰੇ ਕੁਮਰੇ ਹਾਂਜੀ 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 ਹਾਂਜੀ, ਜੇ ਕਹਿੰਦੇ ਤਾਂ ਫਿਰ ਸਾਨੂੰ ਮਤਲਬ ਕਿ ਕਰਨੇ ਪੈਣਾ, ਜਿੱਦਾਂ ਉਹ ਕਹਿੰਦੇ ਤਾਂ ਅਸੀਂ ਮਤਲਬ ਕਿ ਕਰ ਹੀ ਦੇਣਾ ਸੀ।
ਇਹ ਤੇ ਉਹਨਾਂ ਦਾ ਇਹ ਤੇ ਉਹਨਾਂ ਦਾ ਵਾ ਨਾ, ਜੇ ਉਹ ਕਹਿੰਦੇ ਤੇ ਲੱਲਾ ਨਹੀਂ ਤੇ ਫਿਰ ਲੱਲਾ ਨਹੀਂ ਤੇ ਫਿਰ ਬਣਾਉਣਾ ਸੀ।
ਹਾਂਜੀ ਹਾਂਜੀ, ਫਿਰ ਤਾਂ ਬਣਾ ਕੇ ਆਉਣੇ ਪੈਣਾ ਸੀ ਸਾਨੂੰ ਅੰਦਰ।
ਉਹ ਭਾਵੇਂ ਥੋੜ੍ਹਾ ਲੇਟ ਬਣ ਜਾਂਦਾ
ਹਾਂ ਹਾਂਜੀ, ਪਰ ਥੋੜ੍ਹਾ ਜਿਹਾ ਲੇਟ ਬਣ ਜਾਂਦਾ, ਕਿਉਂ ਇੱਥੇ ਰੇਤਾ ਬਜਰੀ ਵੀ।
ਤਾਂ ਹੋਰ ਕੰਮ ਕਰ ਲੈਂਦਾ ਕੋਈ ਬੰਦਾ ਆਪਣੇ।
ਹਾਂਜੀ ਹਾਂ ਹਾਂਜੀ ਨਹੀਂ ਨਹੀਂ, ਘਰ ਬਹੁਤਾ ਜ਼ਰੂਰੀ ਆ ਜੀ।
ਪੈਸੇ ਵੈਸੇ ਜ਼ਰੂਰੀ ਕਿ ਜਾਂ ਘਰ ਹੀ ਸਿੱਧਾ ਹੀ? ਛੱਤ ਜ਼ਰੂਰੀ ਹੈ
ਹਾਂਜੀ, ਜਿੱਥੇ ਵੜਨਾ, ਜਿੱਥੇ ਮਤਲਬ ਕਿ।
ਪਹਿਲੇ, ਉਹ ਜ਼ਰੂਰੀ ਹੈ।
ਹਾਂਜੀ, ਕਿਉਂ ਬੱਚੇ ਵੀ ਛੋਟੇ ਛੋਟੇ ਆ, ਸੱਪ ਜੋ ਜਾਨਵਰ ਬਹੁਤ ਇੱਥੇ ਆਏ ਨੇ ਰੁੜ ਕੇ।
ਹੁਣ ਮੈਨੂੰ ਇਹ ਦੱਸ, ਸਮਾਨ ਸ- ਤਰਪਾਲ ਤਰਪੂਲ ਸ- ਕਿਸੇ ਚੀਜ਼ ਦੀ ਕਮੀ?
ਹਾਂ ਹਾਂਜੀ ਹਾਂਜੀ ਹਾਂ ਹਾਂਜੀ, ਤਰਪਾਲਾਂ ਵੀ ਉਹਨਾਂ ਨੇ ਦੇ ਕੇ ਉਹਨਾਂ ਨੇ।
ਸਾਰਾ ਤਰਪਾਲਾਂ ਲੈ ਲਈਆਂ, ਰਾਸ਼ਨ ਲੈ ਲਿਆ,
ਹਾਂਜੀ, ਰਾਸ਼ਨ ਵੀ ਦੇ ਗਏ ਜੀ, ਰਾਸ਼ਨ ਵੀ ਬੜੇ ਆ।
ਤੇ ਹੋਰ ਕੀ ਕੀ ਅਹ, ਦੇਣ ਆਏ ਇੱਥੇ?
ਹਾਂਜੀ, ਇੱਥੇ ਬਸ।
ਪੈਸੇ ਵੀ ਦਿੱਤੇ ਕਿਸੇ ਨੇ?
ਨਹੀਂ, ਪੈਸੇ ਨਹੀਂ ਦਿੱਤੇ ਨਾ ਹੀ।
ਪੈਸੇ ਕੈਸ਼ ਕੋਈ ਨਹੀਂ ਦਿੱਤਾ?
ਨਹੀਂ ਨਹੀਂ, ਕੈਸ਼ ਨਹੀਂ।
ਹੋਰ ਕੀ ਕੀ ਵੰਡਿਆ ਤੇ ਤੂੰ ਅਹ, ਮਤਲਬ ਇੱਥੇ?
ਇੱਥੇ ਉਹੀ ਵੰਡਿਆ ਜੀ ਜੋ ਮਤਲਬ ਕਿ ਖਾਣ ਪੀਣ ਜੋ ਦਾਣੇ ਦੂਣੇ, ਮਤਲਬ ਕਿ ਜਿਹੜੇ ਕਿਸੇ ਦੇ ਮਤਲਬ ਕਿ ਰੁੜ ਗਏ, ਅਤੇ ਇੱਥੇ ਤਾਂ ਕਿਸੇ ਦੇ ਵੀ ਨਹੀਂ ਬਚੇ, ਸਾਰਿਆਂ ਦੇ ਰੁੜ ਗਏ। ਕਿਉਂ ਇਹਦੇ ਇਹਦੇ ਜਿੰਨਾਂ ਦੇ ਪਾਣੀ।
ਨਹੀਂ ਚਲੋ ਬਚਣ ਦੀ ਗੱਲ, ਦਿੱਤਾ ਕੀ ਕੀ?
ਹਾਂ ਹਾਂਜੀ, ਅਤੇ ਸਾਨੂੰ ਇੱਥੇ ਚੌਲ ਦਿੱਤੇ, ਦਾਲਾਂ ਤੱਕ ਪਹੁੰਚਾ ਤਾ, ਤੇਲ ਤੱਕ ਪਹੁੰਚਾ ਤਾ, ਲੂਣ ਤੇਲ ਸਭ ਕੁਝ ਮਤਲਬ ਕਿ ਉਹਨਾਂ ਪਹੁੰਚਾ ਤਾ ਅਤੇ ਪਹੁੰਚਾਏ ਵੀ ਕਰਦਿਆਂ ਨੌਜਵਾਨ, ਅਤੇ ਪਿੱਠ ਨਹੀਂ ਉਹਨਾਂ ਨੇ ਸਾਡੀ ਲੱਗਣ ਦਿੱਤੀ ਅਤੇ ਉਹਨਾਂ ਦਾ ਅਸੀਂ ਇੰਨਾ ਹੀ ਸ਼ੁਕਰਗੁਜ਼ਾਰ ਕਰਨਾ।
ਮਤਲਬ ਜਿੱਦਾਂ ਚੌਲ, ਕਣਕ, ਤੇ ਕਿਸੇ ਪਿੰਡ ਵਾਲੇ ਨੇ ਵੀ ਸਾਥ ਦਿੱਤਾ ਕਿ ਨਹੀਂ?
ਪਿੰਡ ਵਾਲਿਆਂ ਨੇ ਕੀ ਕਰਨਾ, ਉਹ ਤਾਂ ਆਪ ਉੱਧਰ ਡੁੱਬੇ ਪਏ ਤੇ ਉਹਨਾਂ ਨੇ ਵਿਚਾਰਿਆਂ।
ਨਹੀਂ, ਕਈ ਘਰ ਦੂਜੇ ਬਚੇ ਵੀ ਹੈਗੇ ਆ।
ਹਾਂਜੀ ਹਾਂਜੀ, ਇੱਕ ਉਹ ਘਰ ਬਚਿਆ, ਆਉਂਦੇ ਆ ਪੁੱਛ ਪਾਛ ਕੇ ਚੱਲ ਜਾਂਦੇ ਆ ਵੀ ਹਾਂ ਵੀ ਤੁਸੀਂ ਠੀਕ ਠਾਕ ਹੋ, ਅਤੇ ਅਸੀਂ ਆਖਿਆ ਵੀ ਸਤਿਗੁਰੂ ਅੱਗੇ ਇਹੋ ਅਰਦਾਸ ਕਰੀਦਾ ਵੀ ਅਸੀਂ ਬਚ ਗਏ, ਸਭ ਚੀਜ਼ਾਂ ਬਣ ਜਾਣਗੀਆਂ ਥੋੜ੍ਹੀ ਥੋੜ੍ਹੀਆਂ ਕਰਕੇ।
ਨਹੀਂ, ਉਹ ਤਾਂ ਫਿਰ ਉੱਤੇ ਚੜ੍ਹ ਗਏ ਸੀ ਕੋਠੇ ਤੇ,
ਨਹੀਂ ਜੀ, ਕੋਠੇ 'ਤੇ ਤਾਂ ਚੜ੍ਹਨ ਦਾ ਟਾਈਮ ਡਰ ਲੱਗਦਾ ਸੀ ਜਿੱਦਾਂ ਪਾਣੀ ਆ।
ਤੇ ਫਿਰ ਕਿੱਥੇ ਕਿੱਥੇ ਬਚੇ?
ਅਸੀਂ ਉਹ ਬੰਨ੍ਹ 'ਤੇ ਖਲ ਖੜ੍ਹੇ ਰਹੇ ਰਾਤ ਪੂਰੀ।
ਤੇ ਬੰਨ ਤੇ ਪਾਣੀ ਚੜਿਆ ਨਹੀਂ?
ਬਾ ਬੰਨ੍ਹ 'ਤੇ ਚੜ੍ਹ ਜਾਂਦਾ ਜਦੋਂ ਹੁਲਾਰਾ ਵੱਜਦਾ ਤੇ ਫੁੱਟ ਫੁੱਟ ਪਾਣੀ ਤਾਂ ਚੜ੍ਹ ਜਾਂਦਾ ਸੀ, ਅਤੇ ਅਸੀਂ ਖੜ੍ਹੇ ਹੀ ਰਹੇ ਹਾਂ, ਤਿੰਨ ਦਿਨ ਖੜ੍ਹੇ ਰਹੇ ਹਾਂ।
ਉਹ ਪਾਣੀ ਹੈਂ
ਅਤੇ ਹਾਂਜੀ, ਇਹ ਤੇ ਜਦੋਂ ਆਪਣੇ ਭਾਈ ਸਾਹਿਬ ਜਿਹੜੇ ਆਏ ਨੌਜਵਾਨ, ਅਤੇ ਉਹਨਾਂ ਨੇ ਵੇਖਿਆ ਸਾਡਾ ਹਿਸਾਬ ਕਿਤਾਬ, ਅਤੇ ਉਹਨਾਂ ਨੇ ਵੀ ਕਿਹਾ ਵੀ ਤੁਹਾਡੀ ਬਹੁਤ ਬਹੁਤ।
ਉੱਥੇ ਹੀ ਬੰਨ ਤੇ। ਫੇਰ ਰਾਸ਼ਨ ਤੁਹਾਡੇ ਕੋਲ ਪੁੱਜਣਾ ਹੋਇਆ ਸ਼ੁਰੂ।
ਹਾਂਜੀ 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 ਹਾਂਜੀ।
ਫਿਰ ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਚਲੋ ਕੁਛ ਵੀ ਆ, ਟਾਈਮ ਮਾੜੀ ਘੜੀ ਨਿਕਲ ਗਈ। ਹੁਣ ਘਰ ਬਣ ਡਿਆ, ਹੁਣ ਠੀਕ ਓਕੇ ਜੀ।
ਹਾਂਜੀ ਹਾਂਜੀ ਹਾਂਜੀ।
ਹੋਰ ਕਿੰਨੇ ਨੇ ਇੱਥੇ ਬੰਦੇ ਜਿਹਨਾਂ ਦਾ ਬਣਾ ਕੇ ਦੇਣ ਲੱਗੇ ਆ?
ਇੱਥੇ ਜੀ ਕਿੰਨੇ ਘਰ ਲਿਖੇ ਆ ਆਪਣੇ?
ਪੰਜ ਛੇ ਹੈਗੇ ਆ।
ਅੰਦਰ ਲਾਈਨ 'ਚ ਕਹਿੰਦੇ ਛੇ ਘਰ ਆ, ਦੋ ਤਿੰਨ ਭਾਈ ਪਰਲੀ ਸਾਈਡ ਘਰ, ਇੱਕ ਲੱਗੇ ਦਾ ਤੇ ਦੋ ਘਰਾਂ ਚ ਇੱਥੇ
ਛੇ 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 ਕੁ ਘਰ ਆ ਜੀ। ਹਾਂਜੀ। ਹਾਂ, ਬਾਕੀ
ਤੂੰ ਤੁਸੀਂ ਦਿਹਾੜੀਦਾਰ ਜੇ?
ਤਿੰਨਾਂ ਤਿੰਨ ਜਾਣ ਕੇ ਹੋਏ ਆ। ਹਾਂਜੀ, ਸਾਨੂੰ ਭਾਜੀ ਉਹਨਾਂ ਨੇ ਕਿਹਾ ਸੀ ਵੀ ਕੋਈ ਨਹੀਂ, ਤੁਸੀਂ ਲੱਗੋ, ਤੁਹਾਨੂੰ ਦਿਹਾੜੀ ਦਾਂਗੇ।
ਤੁਸੀਂ ਦਿਹਾੜੀਦਾਰ ਜੇ? ਅੱਛਾ।
ਅੱਗੇ ਆ ਨਹੀਂ ਪਤਾ ਵੀ ਚਾਰ ਸੌ ਦੇਣਗੇ, ਜਿੰਨੀ ਵੀ ਦੇਣਗੇ, ਪੰਜ ਸੌ ਦੇਣਗੇ, ਚਾਰ ਸੌ ਦੇਣਗੇ, ਅਸੀਂ ਹੱਥ ਜੋੜ ਕੇ ਲੈ ਲਾਂਗੇ ਜੀ।
ਤੁਹਾਨੂੰ ਕਿਹਨੇ ਕਿਹਾ ਸੀ ਵੀ ਦਿਹਾੜੀ ਲੱਗੋ?
ਸਾਨੂੰ ਠੇਕੇਦਾਰ ਆਏ ਦਾ ਸੀ, ਉਹਨਾਂ ਨੇ ਕਿਹਾ ਵੀ ਮਜ਼ਦੂਰ ਬੰਦੇ ਚਾਹੀਦੇ ਆ ਅੱਠਾਂ ਨੂੰ, ਲੇਬਰ ਵਾਲੇ।
ਹਾਂ।
ਉਹ ਲਾਏ ਦੇ ਆ, ਇੱਕ ਦੋ ਉੱਧਰ ਲੱਗੇ ਆ, ਇੱਕ ਦੋ ਪਰਲੀ ਸਾਈਡ ਆ, ਤੇ ਮੈਂ ਤੇ ਭਾਜੀ ਹੋਣੀ ਇੱਥੇ ਲੱਗੇ ਆ।
ਅੱਗੇ ਵੀ ਲਾਉਂਦੇ ਆ ਉਹ ਤੁਹਾਨੂੰ?
ਹਾਂਜੀ, ਅੱਗੇ ਤੇ ਨਹੀਂ ਆ, ਪਹਿਲੀ ਵਾਰੀ ਆ ਜੀ, ਆ ਚਾਂਸ ਬਣਿਆ ਪਾਣੀ ਦਾ ਤਾਂ ਲੱਗੇ ਆ ਜੀ।
ਤੇ ਕੋਈ ਨਹੀਂ ਤਾਂ ਉਹ ਕੀਤੀ ਦਿਹਾੜੀ ਦਿਹੂੜੀ ਕੋਈ ਨਹੀਂ ਕੀਤੀ?
ਨਹੀਂ, ਦਿਹਾੜੀ ਕਰਕੇ ਗਏ ਦਾ, ਹੁਣ ਦੇਖੋ ਆਏਗਾ ਠੇਕੇਦਾਰ ਫੇਰ ਹੀ ਆ ਜੀ। ਕੀਤੀ ਆ ਅਗਲਿਆਂ ਨੇ ਜੋ ਕੀਤਾ ਉਹ ਤੇ ਦੇਣਗੇ ਜੀ, ਜਿਹੜੇ ਇੰਨਾ ਕੁਛ ਕਰਾ ਰਹੇ ਆ ਉਹ ਦਿਹਾੜੀ ਥੋੜ੍ਹੀ ਰੱਖਣਗੇ।
ਠੀਕ ਹੈ ਜੀ। ਇਹ ਸਨ ਕੁਝ ਉਹ ਮਜ਼ਦੂਰ ਜਿਹੜੇ ਮੌਕੇ ਤੇ ਹਾਜ਼ਰ ਆ, ਉਹ ਕਹਿੰਦੇ ਕਿ ਸਾਨੂੰ ਜਿਹੜੀ ਆ ਉਹ ਇੱਥੇ ਦਿਹਾੜੀ ਲਾ ਦਿੱਤਾ ਗਿਆ, ਸ਼ਾਮ ਨੂੰ ਸਾਨੂੰ ਦਿਹਾੜੀ ਜਿਹੜੀ ਮਿਲ ਜੇਗੀ। ਉਹ ਵੀ ਘਰ ਵਾਲੇ, ਤੁਸੀਂ ਵੀ ਘਰ ਦੇ ਮਰ- ਮੈਂਬਰ ਹੋ?
ਹਾਂਜੀ।
ਇਹ ਤੁਹਾਡਾ ਹੀ ਘਰ ਹੈ ਇਹ?
ਹਾਂਜੀ ਹਾਂਜੀ।
ਅੱਛਾ, ਤੇ ਉਦੋਂ ਫਿਰ ਹੁਣ ਕਿੱਥੇ ਰਹਿ ਰਹੇ ਹੋ?
ਹਾਂਜੀ, ਉਹ ਬੈਠੇ ਦੇ ਤੁਸੀਂ ਦੇ ਬੇਘਰ ਹੋ ਕੇ ਬੈਠੇ ਦੇ ਅਸੀਂ।
ਚਲੋ ਹੁਣ ਤੇ ਸਾਰੇ ਹੀ ਬੇਘਰ ਹੋਏ ਦੇ ਆ ਇਸ ਵੇਲੇ।
ਹਾਂਜੀ ਹਾਂਜੀ ਹਾਂਜੀ, ਹੁਣ ਤੇ ਚਲੋ ਭਰਾ ਵੀਰ ਭਰਾ ਨੇ ਸਾਡਾ ਸਾਥ ਦਿੱਤਾ, ਹੁਣ ਬਣਾ ਕੇ ਸਾਨੂੰ ਦੇਣਗੇ ਤੇ ਬੈਠਾਂਗੇ ਅਸੀਂ ਹੁਣ। ਅਸੀਂ ਇੰਨਾ ਹੀ ਬੜਾ ਸ਼ੁਕਰ ਕਰਿਆ ਵੀ ਜਿਹੜਾ ਸਾਡੇ ਨਾਲ ਸਾਥ ਪੂਰਾ ਦੇ ਦਿੱਤਾ ਉਹਨੇ, ਦੇ ਕਰਦੇ ਨਾਲ।
ਹਾਂ ਚਲੋ, ਦਿੱਤਾ ਨਾ ਸਾਥ ਉਹਨਾਂ?
ਹਾਂਜੀ ਹਾਂਜੀ, ਦਿੱਤਾ ਹੈ। ਸਰਕਾਰ ਨੇ ਕੋਈ ਸਹੂਲਤ ਨਹੀਂ ਸਾਡੀ, ਕੋਈ ਨਹੀਂ, ਸਰਕਾਰ ਵਾਲਾ ਕੋਈ ਨਹੀਂ ਆਇਆ।
ਸਰਕਾ ਸਰਕਾਰੀ ਰਾਸ਼ਨ ਇੱਕ ਵਾਰੀ ਨਹੀਂ ਲਿਆ? ਸੱਚ ਬੋਲਿਓ।
ਨਹੀਂ, ਉਤਰਾ ਰਾਸ਼ਨ ਤੇ ਆਉਂਦਾ, ਰਾਸ਼ਨ ਲਈਦਾ ਅਸੀਂ, ਇਹ ਥੋੜ੍ਹਾ ਵੀ ਨਹੀਂ ਲਈਦਾ।
ਹੂੰ।
ਖਾਣਾ ਵੀ ਆਉਂਦਾ ਸੀ, ਖਾਣਾ ਵੀ ਲਈਦਾ ਹੈ, ਰਾਸ਼ਨ ਵੀ ਆਉਂਦਾ, ਉਹ ਵੀ ਲਈਦਾ।
ਉਹ ਤਾਂ ਪ੍ਰਾਈਵੇਟ ਵੀ ਆਂਦੇ ਦੇਣ।
ਹਾਂਜੀ ਹਾਂਜੀ, ਹੁਣ ਕਿਉਂ ਸਾਨੂੰ ਪਤਾ ਨਹੀਂ ਸਰਕਾਰੀ ਆਉਂਦੇ ਕਿ ਜਾਂ ਪ੍ਰਾਈਵੇਟ, ਲਈਦਾ ਅਸੀਂ।
ਹਾਂ,
ਹਾਂਜੀ।
ਠੀਕ ਹੈ। ਬਾਕੀ ਹੋਰ ਸ- ਕਿਸੇ ਚੀਜ਼ ਦੀ ਕੋਈ ਕਮੀ ਇੱਥੇ ਰਹਿ ਗਈ ਹੋਵੇ ਵੀ ਜਿਹੜੀ ਚੀਜ਼ ਤੁਹਾਨੂੰ ਨਹੀਂ ਮਿਲੀ ਹੋਵੇ?
ਹੁਣ ਵੇਖੋ, ਹਾਂਜੀ, ਨਹੀਂ, ਹੁਣ ਸਾਡਾ ਇਹੀ ਹੈ ਬਿਸਤਰੇ ਬੁਸਤਰੇ ਆ, ਬੈੱਡ ਬੁੱਡ ਨਹੀਂ, ਬਿਸਤਰੇ ਗੱਦੇ ਉਤਰਾ ਇੱਕ ਇੱਕ ਸਾਨੂੰ ਮਿਲਿਆ, ਉਹ ਕਹਿੰਦੇ ਵੀ ਅਸੀਂ ਮਿਲਿਆ।
ਉਹ ਨਹੀਂ ਮਿਲੇ ਅਜੇ? ਬਿਸਤਰੇ ਨਹੀਂ ਮਿਲੇ? ਉਹ ਕਹਿੰਦੇ ਗੱਦੇ ਮਿਲੇ ਆ। ਮੈਂ ਮਾਤਾ ਨਾ ਕਰ, ਜੋ ਜਿਹੜੀ ਜਿਹੜੀ ਚੀਜ਼ ਮਿਲੀ ਆ ਉਹ ਦ- ਦੱਸ।
ਨਹੀਂ, ਮੈਂ ਕਹਿ ਰਹੀ ਹਾਂ ਵੀ ਗੱਦੇ, ਹਾਂਜੀ ਹਾਂਜੀ, ਗੱਦੇ ਮਿਲਿਆ ਸਾਨੂੰ, ਇੱਕ ਇੱਕ ਗੱਦਾ ਮਿਲਿਆ ਸਾਨੂੰ।
ਕਮੀ ਜਿਹੜੀ ਜਿਹੜੀ ਇੱਕ ਚੀਜ਼ ਦੀ ਰਹਿ ਗਈ ਕਮੀ ਉਹ। ਗੱਦੇ ਵੀ ਮਿਲ ਗਏ, ਤਰਪਾਲਾਂ ਵੀ ਮਿਲ ਗਈਆਂ, ਤੇ ਰਾਸ਼ਨ ਵੀ ਕੱਚਾ ਵੀ ਮਿਲਿਆ, ਪੱਕਾ ਵੀ ਮਿਲਿਆ।
ਹਾਂਜੀ, ਤਰਪਾਲਾਂ ਹੀ ਮਿਲੀਆਂ, ਤਰਪਾਲਾਂ ਆਪ ਹੀ ਲਾ ਕੇ ਗਏ ਜਿਹੜਾ ਸਮ। ਹਾਂਜੀ ਹਾਂਜੀ, ਪੱਕਾ ਹੀ ਮਿਲਿਆ।
ਤੇ ਹੋਰ ਇਹ ਹੁਣ ਘਰ ਵੀ ਬਣਾਉਣ ਦਾ ਦੇ ਦਿੱਤਾ ਅਗਲਿਆਂ ਤੇ ਅਮ, ਘਰ ਵੀ ਹੈਂ, ਚਲੋ ਦੇ ਦਿੱਤਾ ਤੁਹਾਨੂੰ ਬਣਾਉਣਾ।
ਹੁਣ ਇਹ ਗੱਦੇ, ਹਾਂਜੀ ਹਾਂਜੀ ਹਾਂਜੀ, ਅਸੀਂ ਇੰਨਾ ਬੜਾ ਸ਼ੁਕਰ ਕਰਿਆ ਚਲੋ। ਹਾਂਜੀ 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 ਹਾਂਜੀ
ਹੁਣ ਤੇ ਕ- ਕਮੀ ਤੇ ਕੀ ਦੱਸੋ, ਮੈਂ ਉਹੀ ਤੇ ਕਹਿਣ ਡਿਆ, ਕੀ ਕਮੀ ਕੋਈ ਚੀਜ਼ ਦੀ ਕੋਈ ਰਹਿ ਗਈ ਹੋਵੇ ਤੇ ਸਰੋਤੇ ਆ, ਉਹ ਸੁਣਦੇ ਆ, ਕੋਈ ਦੱਸੋ ਸਹਿ ਤੁਹਾਡੀ ਕੋਈ ਰਹਿ ਗਈ ਹੋਵੇ, ਤੁਹਾਡੀ ਕੋਈ ਕਮੀ ਵੀ ਆਹ ਕਮੀ ਰਹਿ ਗਈ ਆ ਹੜ੍ਹ ਤੇ ਕੋਈ।
ਹਾਂਜੀ।
ਇੱਥੇ ਮੈਂ ਪਿੱਛੇ ਇੰਟਰਵਿਊ ਕੀਤੀ ਸੀ, ਉਹ ਮੁੰਡੇ ਦਾ ਕਹਿੰਦਾ ਮੇਰਾ ਸੋਨੇ ਦਾ ਸੈੱਟ ਗੁਆਚ ਗਿਆ, ਤੇ ਆ ਤੇ ਉਹ ਕਿਸੇ ਨੇ ਕਮੈਂਟ 'ਚ ਉਹਨੂੰ ਕਿਹਾ ਕਿ ਤੂੰ ਦੱਸ, ਤੈਨੂੰ ਅਸੀਂ ਸੋਨੇ ਦਾ ਸੈੱਟ ਲੈ ਦਿੰਦੇ ਆ, ਦੱਸ ਤੂੰ ਮੈਂ ਜੇ ਮੇਰੀ ਭੈਣੇ।
ਹਾਂਜੀ ਹਾਂਜੀ ਦੱਸ। ਹਾਂਜੀ ਹਾਂਜੀ। ਨਾ ਮੈਂ ਕਹੂੰਗਾ ਨਾ, ਮੈਂ ਨਹੀਂ ਕਹਿੰਦੀ ਮੇਰਾ ਸਿਆਣ, ਮੇਰੇ ਕੋਲ ਗਹਿਣੇ ਹੈ ਨਹੀਂ ਤੇ ਮੈਂ ਕੀ ਕਹਿਣਾ।
ਨਹੀਂ, ਸੋਨੇ ਦਾ ਸੈੱਟ ਨਹੀਂ ਮੈਂ ਕਹਿਣ ਡਿਆ, ਮੈਂ ਕਿਹਾ ਹੋਰ ਕੋਈ ਚੀਜ਼ ਦੀ ਦੱਸੋ।
ਹਾਂਜੀ। ਨਹੀਂ, ਹੋਰ ਕੋਈ ਚੀਜ਼ ਹੈ ਹੀ ਹੈ, ਬੈੱਡ ਬੁੱਡ ਹੀ ਹੈ ਇਸ ਵਾਸਤੇ ਟੁੱਟੇ ਭੱਜੇ ਦਾ ਉਹ।
ਉਹ ਬੈੱਡ ਮਿਲ ਜਾਣੇ, ਉਹ ਕਹਿੰਦੇ ਬੈੱਡ ਦੇ ਦੇਣਗੇ।
ਤੇ ਮਸ਼ੀਨ ਮੈਂ ਲਿਆਂਦੀ ਸੀ, ਉਹ ਟੀ ਵੀ ਵੀ ਮੇਰਾ ਖਰਾਬ ਹੋ ਗਿਆ, ਉਹ ਟੀ ਵੀ ਤੇ ਉਹ ਫੀਸ ਵੀ ਸੁੱਟ ਦਿੱਤੀ ਸੀ।
ਹੁਣ ਕੀ ਚਾਹੀਦਾ, ਹੋਰ ਕੀ ਚਾਹੀਦਾ? ਟੀਵੀ
ਹਾਂਜੀ, ਟੀ ਵੀ ਚਾਹੀਦਾ ਵਾ, ਟੀ ਵੀ ਤੇ ਚਾਹੇ ਉਹ ਜਿਹੜਾ ਹੋਰ ਸਮਾਨ ਬੈੱਡ ਬੁੱਡ ਦਾ ਬਸ।
ਹੋਰ ਤੇ ਵਾਸ਼ਿੰਗ ਮਸ਼ੀਨ ਨਹੀਂ ਚਾਹੀਦੀ?
ਹਾਂਜੀ। ਆਹੋ, ਉਹ ਵੀ ਦੇ ਦੇ ਜੇ ਮਿਲੇਗੀ ਤੇ ਲੈ ਲਾਂਗੇ। ਉਹ ਵੀ ਨਵੀਂ ਲਿਆਂਦੀ ਹੈ ਤੇ ਪਾਣੀ ਵਿੱਚ ਨਾ ਡੁੱਬ ਕੇ ਨਾ ਚਲੀ ਜਾਵੇ।
ਤੇ ਲਮ- ਅਲਮਾਰੀ?
ਅਲਮਾਰੀ ਉਹ ਖੜੀ, ਉਹ ਲਾਈ ਦੀ।
ਤੇ ਅਲਮਾਰੀ ਵੀ ਫਿਰ ਹੋ ਜਾਏ ਨਵੀਂ ਨਾਲ ਹੀ।
ਨਾ ਹੁਣ ਇੰਨਾ ਥੋੜੀ ਬਾਹਲਾ ਲਾਲਚ ਕਰੀਦਾ।
ਉਹ ਲਾਲਚ ਕਾਹਦਾ ਹੁਣ, ਜਦੋਂ ਉੱਥੇ ਸਾਰਾ ਸੈੱਟ ਹੋ ਜੇ ਤੇ ਦੇਣ ਵਾਲੇ ਬਥੇਰੇ ਆ।
ਨਾ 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 ਨਾ। ਅਸੀਂ ਇੰਨਾ ਅਸੀਂ ਇੰਨਾ ਬੜਾ ਕਹਿੰਦੇ ਹਾਂ ਵੀ ਜਿਹੜਾ ਇੰਨਾ ਇੰਨਾ ਕਿੰਨਾ ਕੀਤਾ, ਅਸੀਂ ਇੰਨਾ ਬੜਾ ਸ਼ੁਕਰ ਉਹਨਾਂ ਦਾ ਅਦਾ ਕਰਨੇ ਵੀ ਜਿਹੜੇ ਸਾਡੇ ਨਾਲ ਚਲਿਆ।
ਨਹੀਂ ਲ- ਐਵੇਂ ਕਿੰਨਾ ਕਿੰਨਾ ਕੀਤਾ ਤੁਹਾਡੇ ਨਾਲ। ਹਾਂ ਤੇ
ਜਿਹੜੇ ਮੈਂ ਇੰਨੀ ਟੈਨਸ਼ਨ ਲੈਂਦੀ, ਮੈਨੂੰ ਟੈਨਸ਼ਨ ਥੋੜ੍ਹੀ ਜਿਹੀ ਘੱਟ ਗਈ ਹੈ।
ਹਾਂ ਚਲੋ ਤੁਹਾਡੀ ਟੈਨਸ਼ਨ ਪੂਰੀ ਹੋ ਗਈ, ਉਹ ਹੁਣ ਨੇ ਤੁਹਾਨੂੰ ਬਣਾ ਕੇ ਐਨ ਤੁਹਾਨੂੰ ਉਹਨਾਂ ਨੇ ਕਲੀ ਕੁਲੀ ਕਰਕੇ
ਹਾਂਜੀ। ਮੈਂ ਕੱਲ੍ਹ ਵੀ ਉਹਨਾਂ ਨੂੰ ਕਿਹਾ ਸੀ, ਆਏ ਦੇ ਸੀ, ਮੈਡਮ ਵੀ ਆਏ ਦੇ, ਮੈਂ ਕਿਹਾ ਮੈਡਮ ਜੀ ਮੈਨੂੰ ਫਰਸ਼ ਫੁਰਸ਼ ਵੀ ਪਾ ਕੇ ਦੇ ਦਿਓ ਵੀ ਕਿਉਂ ਵੀ ਮੇਰੇ ਕੋਲ ਮਿੱਟੀ ਘੱਟਾ ਨਹੀਂ ਲੱਗਦਾ।
ਸਾਰਾ ਕੁਝ। ਹੁਣ ਤੂੰ ਮੁੰਡੇ ਦਾ ਵਿਆਹ ਹੀ ਕਰਨਾ ਹੋਣਾ ਐਨ ਤੈਨੂੰ।
ਨਿਆਣੇ ਮੇਰੇ ਆਏ ਛੋਟੇ ਛੋਟੇ ਤੇ ਵਿਆਹ ਕੀ ਕਰਨਾ ਹੈ।
ਓਏ ਆਹੋ, ਤੇ ਹੋਰ ਪੰਜਾਂ ਸੱਤਾਂ ਸਾਲਾਂ ਨੂੰ ਜਵਾਨ ਹੋ ਹੀ ਜਾਣੇ ਆ ਨਿਆਣੇ, ਝੱਟ ਜਵਾਨ ਹੋ ਜਾਂਦੇ ਆ।
ਚਲੋ ਜੋ ਉਹਨਾਂ ਦੇ ਕਰਮਾਂ 'ਚ ਹੈਗਾ ਆਪੇ ਕਰਨਗੇ, ਠੀਕ ਨੀ।
ਨਹੀਂ, ਉਹ ਤੇ ਆਈ ਆ। ਹੁਣ ਚਾਹ ਪਾਣੀ ਕਿੱਥੇ ਉੱਤੇ ਬਣਾ ਦੇ ਰੋਟੀ ਪਾਣੀ?
ਹਾਂਜੀ।
ਆ ਪਹਿਲੇ ਰੋਟੀ ਆ ਜਾਂਦੀ ਆ, ਦੁਪਹਿਰਾਂ ਦੀ ਆਈ ਨਹੀਂ।
ਨਹੀਂ, ਅਸੀਂ ਸਵੇਰੇ ਬਣਾ ਲਈ, ਹੁਣ ਮੈਂ ਧਰੀ ਦੀ।
ਆ ਲੈ ਲਿਆ ਕੁਝ ਸਾਡੇ ਵਾਸਤੇ ਵੀ ਖਾਣ ਨੂੰ, ਭੁੱਖ ਲੱਗੀ ਆ।
ਨਹੀਂ, ਮੈਂ ਧਰੇ ਦੀ ਆ ਰੋਟੀ, ਰੋਟੀ ਖਾ ਕੇ ਮੈਂ ਚਾਹ ਬਣਾ ਦਿੰਦੀ ਆ, ਚਾਹ ਪੀਓ ਤੁਸੀਂ।